ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਵੇਖ ਰਹੇ ਹਾਂ experience the glory and heritage of the Indian Army. ਆ ਵੇਖੋ ਜੀ, ਦੇਵਦਾਰ ਦੇ ਬਹੁਤ ਵੱਡੇ ਦਰਖਤਾਂ ਦੇ ਵਿਚਾਲੇ ਇਹ ਬਣਿਆ ਆਰਮੀ ਦਾ ਮਿਊਜ਼ੀਅਮ ਵਗੈਰਾ। ਆਹ ਵੇਖੋ ਜੀ, ਮਸ਼ੀਨ ਗੰਨਾਂ, ਵੱਡੇ ਵੱਡੇ ਤੋਪਾਂ ਵੱਡੀ ਨਾਲੀ ਦੀਆਂ ਆਪਾਂ ਵੇਖ ਰਹੇ ਹਾਂ। ਅੱਗੇ ਆਪਾਂ ਵੇਖਦੇ ਹਾਂ ਵੀ ਇਸ ਦੇ ਵਿੱਚ ਆਪਾਂ ਨੂੰ ਇੱਕ ਮਿਊਜ਼ੀਅਮ ਮਿਲੇਗਾ, ਗਾਂਹ ਐਕਸਪੀਰੀਅੰਸ ਕਰ ਸਕਦੇ ਹਾਂ ਆਪਾਂ ਗੰਨ ਚਲਾਉਣ ਦਾ। 3D ਫਿਲਮਾਂ ਬਣੀਆਂ, ਜਿਵੇਂ ਕਾਰਗਿਲ ਫਿਲਮ ਵਗੈਰਾ, ਜਿਹੜਾ ਕਾਰਗਿਲ ਜਿਹੜਾ ਜੰਗ ਹੈ, ਜੰਗ ਹੋਇਆ ਆਪਣਾ, ਜਾਂ ਕੋਈ ਜੇ ਹੋਰ 1971 ਦਾ, ਉਹਦੀਆਂ ਫਿਲਮਾਂ ਇੱਥੇ ਆਪਾਂ ਵੇਖ ਸਕਦੇ ਹਾਂ। ਇੱਥੇ ਗੋਲਫ ਕੋਰਸ ਹੈ। ਹੋਰ ਆਪਾਂ ਅੱਗੇ ਵੇਖਦੇ ਹਾਂ ਕੀ ਕੁਛ ਇੱਥੇ। ਲਓ ਜੀ, ਵੇਖੋ ਸ਼ਾਨਦਾਰ ਵਿਊ ਹੈ। ਲਓ ਜੀ, ਵੇਖੋ ਆਪਣੇ ਨਾਲ ਦੇ ਸਾਥੀ ਖੜੇ ਆ, ਨਿਹਾਰ ਰਹੇ ਆ। ਲਓ ਜੀ, ਸਾਹਮਣੇ ਵੇਖੋ ਬਿਲਡਿੰਗਾਂ ਉੱਚਾ ਨੀਵੇਂ ਥਾਂ ਬਣੀਆਂ। ਅੱਗੇ ਵੇਖੋ ਜੀ, ਬਖਤਰਬੰਦ ਗੱਡੀ ਖੜੀ ਹੈ, ਟੈਂਕ ਖੜੇ ਹੈ, ਇੱਧਰ ਮਸ਼ੀਨ ਗਨ ਵਗੈਰਾ ਖੜੀ ਹੈ। ਅੱਗੇ ਬੁੱਤ ਬਣਿਆ ਜੀ ਫੌਜੀ ਸਾਹਿਬਾਨ ਦੇ। ਲੱਗੇ ਆਪਾਂ ਸਾਹਮਣੇ ਵੇਖਦੇ ਹਾਂ। ਇਹ museum ਹੈ ਜੀ, ਦਾ ਆਰਮੀ ਹੈਰੀਟੇਜ ਮਿਊਜ਼ੀਅਮ।
The army ਹੈਰੀਟੇਜ ਮਿਊਜ਼ੀਅਮ। ਲਓ ਜੀ, ਐਂਟਰੈਂਸ ਹੈ।
ਇਹ ਮਿਊਜ਼ੀਅਮ ਆਪਾਂ ਬਾਅਦ ਚ ਵੇਖਦੇ ਹਾਂ, ਅੱਗੇ ਚੱਲਦੇ ਹਾਂ ਆਪਾਂ ਜਿੱਥੇ ਐਕਸਪੀਰੀਅੰਸ ਹੁੰਦਾ ਹੈ ਗਨ ਵਗੈਰਾ ਚਲਾਉਣ ਦਾ, ਕਿਉਂਕਿ ਉਹ ਬੰਦ ਹੋ ਜਾਂਦਾ ਹੈ।
ਕਿੱਧਰਾਂ ਦੇ ਪਹਿਲਾਂ? ਅੱਗੇ ਬੰਦ ਹੋ ਜਾਂਦਾ।
ਲਓ ਜੀ, ਆਪਾਂ ਅੱਗੇ ਚੱਲਦੇ ਹਾਂ।
ਲਓ ਵੇਖੋ ਜੀ, ਦਿਆਰ ਦੇ ਦਰਖਤ ਹੈ।
ਲਓ ਜੀ, ਆਪਾਂ ਫੇਰ ਵੇਖ ਰਹੇ ਹਾਂ ਵੱਡੇ ਵੱਡੇ ਦਿਆਰ, ਜਿਹਨੂੰ ਦੇਵਦਾਰ ਵੀ ਕਹਿੰਦੇ ਆ।
ਬਹੁਤ ਯਾਰ ਵੱਡੇ ਵੱਡੇ ਦਰਖਤ ਹੈ ਫਿਰ। ਸਾਰਾ ਰਿਜ਼ਰਵ ਕੀਤਾ ਯਾਰ ਹਨਾ ਜੰਗਲ ਦਾ।
ਆਪਣੇ ਸਾਥੀ ਚੱਲ ਰਹੇ ਇੱਧਰ ਵੇਖ ਰਹੇ ਐਕਸਪੀਰੀਅੰਸ।
ਜੰਗਲਾਤ ਇਹੀ ਤਾਂ ਇਹਨਾਂ ਦੀ ਸੱਚ ਹੈਗੀ ਹੈ।
ਜਿਹੜਾ ਕਾਊਂਟਰ ਹੈ ਉਹਦੇ ਵਿੱਚ ਆਪਾਂ ਜਾਂਦੇ ਹਾਂ।
ਇਹਨਾਂ ਨੇ ਕਰਨਾ ਕੀ ਹੋਰ ਇਸ ਇੱਧਰ ਲੜਾਈ ਲੱਗਦੀ ਰਹੀ ਹੈ।
ਹੈਂ ਹਾਂ,
ਸਾਹਮਣੇ ਵੱਡੀ ਵੱਡੀ ਬੈਰਕਾਂ ਹੈ, ਇਹ ਫੌਜੀ ਸਾਹਿਬ ਦੀ ਫੋਟੋ ਹੈ।
ਆਹ ਕਿਹੜਾ ਟੈਂਕਰ ਕੀ ਹੈ? ਜੀਪਾ ਬਖਤਰਬੰਦ ਗੱਡੀ ਹੈ।
ਆਪਣੇ ਮੱਥੇ ਲੱਗ ਰਹੀ ਹੈ ਬਖਤਰਬੰਦ ਗੱਡੀ ਤੇ ਇੱਥੇ ਫੌਜੀ ਸਾਹਿਬ ਦਾ ਬੁੱਤ ਬਣਾਇਆ ਹੈ। ਪੂਰੇ ਐਕਸ਼ਨ ਚ ਹੈ, ਪੂਰੀ ਆਪਦੀ ਵਰਦੀ ਵਗੈਰਾ, ਰਫਲ ਵਗੈਰਾ ਫੜੀ ਹੈ।
ਲੈ ਫੌਜੀ ਸਾਹਿਬ ਦੀ ਫੋਟੋ ਵੇਖੋ ਜੀ। ਇੱਧਰ ਆ ਸਾਹਮਣੇ ਹੈ। ਬਹੁਤ ਯਾਰ ਸਿੱਖ ਸਰਦਾਰ ਆ ਨਾਲੇ ਹਨਾ, ਸਰਦਾਰ ਹੈ ਹਨਾ। ਇਹ ਕਿਹੜਾ ਹੈ? ਫੀਲਡ ਮਾਰਸ਼ਲ ਹੈ। ਚਲੋ ਲਓ ਜੀ, ਵੇਖੋ ਸਰਦਾਰ ਜੀ, ਫੌਜੀ ਸਾਹਿਬ।
ਮੈਨੂੰ ਉਹ ਆਪਾਂ ਗਏ ਸੀ ਦੇਹਰਾਦੂਨ, ਮੈਂ ਪੰਜ ਦੋ ਦਿਨ ਯਾਦ ਆ ਕਿਹੜਾ ਹੈਗਾ ਫੀਲਡ ਮਾਰਸ਼ਲ ਦੂਜਾ ਮਾਨਕਸ਼ਾ।
ਲਓ ਜੀ, ਆਹ ਆਪਾਂ ਦੇਖਦੇ ਸੀ ਕੀ ਹੈ ਇਹ, ਬਖਤਰਬੰਦ ਗੱਡੀ ਆ ਇਹ।
ਇਹਦੇ ਤੋਪਾਂ ਤਾਪਾਂ ਦਾ ਆਸਰਾ ਨਹੀਂ ਹੁੰਦਾ। ਲਓ ਜੀ, ਪਲੀਜ਼ do not, ਕੀ ਲਿਖਿਆ ਹੈ? ਸ਼ੌਰਗਾ, ਸ਼ੌਰਗਾ ਹਾਲ।
ऐसे ही ले लीजिए, ऐसे ही।
ਨਹੀਂ, ਇਹ ਪਿਕਚਰ ਚੱਲ ਰਹੀ ਹੈ,
ਹੈ ਤਾਂ ਔਲੀਆ ਵਾ ਬਾਕੀ
ਮਿਊਜ਼ੀਅਮ ਹੈ।
ਵੇਖ ਕੇ ਅੰਦਰ ਕੀ ਹੈ।
ਅੰਦਰ ਕੀ ਹੈ? ਪਿਕਚਰ ਚੱਲ ਰਹੀ ਹੈ।
ਨਹੀਂ, ਸੈਂਟਰ ਕਿਆ ਹੈ? ਸਿੰਦਰ ਬੜਾ ਗਿਣਤੀ ਕੀ ਲਿਖਿਆ। ਚੱਲੀਆਂ ਦੋ ਗਾੜੀ ਆ ਸਿੰਦਰ ਆ ਜਾ ਦਿਖਾ ਰੱਖ।
ਤਗੜਾ ਪ੍ਰੋਗਰਾਮ ਹੈ ਬਾਈ। ਲਓ ਜੀ, ਐਕਸਪੀਰੀਅੰਸ ਸੈਂਟਰ ਆ ਗਿਆ। ਲਓ ਜੀ, ਐਕਸਪੀਰੀਅੰਸ
ਆ ਗਈ ਲਾਈਏ ਆਪਾਂ।
ਲਾਉਣੇ ਨਿਸ਼ਾਨੇ।
ਹਾਂ, ਵਧੀਆ।
ਇੱਧਰ ਚੱਲ ਮੈਨੂੰ।
आगे जाओ, आगे आगे आगे।
ਉਧਰੋਂ ਫਿਰ ਚੱਲੇ ਆ ਕੇ।
हाँ, लेफ्ट वाली आईज बंद करना, राइट वाली से देखना है, इससे ये मिलाना है पहले, फिर टारगेट को मिलाना है। आपका 2 नंबर टारगेट है। और आगे ले जाओ बाजी, और आगे जाओ, इसको यहाँ लगाओ बट को। हाँ, लेफ्ट आईज बंद करना, राइट से देखना, इससे पहले आगे बहुत ऊपर जा रही है हवा में आपके।
ਹੁਣ ਠੀਕ ਹੈ।
ਚਸ਼ਮਾ ਲਾ ਲਾ।
ਇਹ ਤੂੰ ਵੇਖ ਲਾਉਣਾ ਕਿ ਨਹੀਂ ਲਾਉਣਾ?
इससे नहीं दिखाई दे रहा।
ਨਹੀਂ, ਥੋੜਾ ਕਮ ਦਿਸਦਾ ਹੈ। ਇਹ ਆ ਜੋ ਸਿਸ ਬੰਦ ਹੈ।
ਲਾ ਲਾ ਐਨਕ ਹੁਣ।
ਇਹ ਨਾ ਵੀਡੀਓ ਬਣੀ ਜਾਂਦੀ ਵੀਡੀਓ।
ਪੂਰੀ ਬਣਦੀ ਜੀ।
ਇੱਥੇ ਲਾ ਦੇ ਨਿਸ਼ਾਨਾ।
जिसकी लगेगी ग्रीन पर्पल उठेगा उसमें टारगेट पे। और आगे चलो बारी, फर्स्ट वाली चलो।
ਫਿਰ
ਮੈਂ ਖਤਮ ਹੋ ਗਿਆ ਐਨਕਾਂ। ਮੈਨੂੰ ਉਹਨਾਂ ਨੂੰ।
धीरे से धीरे से धीरे धीरे से पुश करो ट्रिगर, धीरे से।
ਨਵੇਂ ਦੋ ਫੌਜੀ ਭਰਤੇ। ਵੇਖੋ ਜੀ, ਨਵੇਂ ਸਰਫੇਸ ਟੂ ਏਅਰ ਮਿਸਾਈਲ। ਲਓ ਜੀ, ਇੱਕ ਗੋਲੀ ਇੱਕ ਦੁਸ਼ਮਣ। ਰਾਈਫਲ ਫਾਇਰਿੰਗ ਸਿਮੂਲੇਟਰ, ਇੱਥੇ ਆਪਾਂ ਹੁਣ ਤਜਰਬਾ ਕਰਾਂਗੇ ਗੋਲੀ ਚਲਾਉਣ ਦਾ। ਲਓ ਜੀ, ਇਹ ਚਲਾ ਰਿਹਾ ਗੋਲੀ।
ਮਸ਼ੀਨ ਗਨ ਨਹੀਂ ਉਡਾ ਸਕਦੀ ਇਹਨੂੰ। ਅੱਛਾ, ਲੈ ਵੇਖ ਵੀ ਕਿੱਡੇ ਕਿੱਡੇ ਉੱਚੇ ਦਰਖਤ ਛਿੰਦਿਆ ਵੇ। ਸੂਰਜ ਵੀ ਮਾਰਦਾ ਕੋ ਝਾਤੀਆਂ ਵੇ। ਜਾਂਦਾ ਅੱਗੇ ਸਤਿੰਦਰ ਸਿੰਘ ਫੌਜੀ ਸਾਹਿਬ, ਭਰਤੀ ਕੀਤਾ ਨਵਾਂ ਹੈ।
ਇਹ ਛੋਟੀਆਂ ਤੋਪਾਂ ਹੁੰਦੀਆਂ ਸੀਗੀਆਂ ਆਹ ਵਾਲੀਆਂ।
ਹੈਂ?
ਆਹ ਛੋਟੀ ਤੋਪ ਹੁੰਦੀ ਸੀ।
ਹਿਮਾਚਲ ਵਾਰੀਅਰ ਆ ਵੀ ਇਹ। Himachal Warrior, this corner was dedicated to the valiant effort and selfless sacrifice of the hero soldier of Himachal Pradesh ਦੇ ਸਾਰੇ ਹੀਰੋ ਹੈ ਨਾ। ਲਓ ਜੀ, ਹਿਮਾਚਲ ਸਿੰਘ ਦੇ, ਹਿਮਾਚਲ ਦੇ ਵੇਖੋ ਵੀ ਹੀਰੋ।
ਉਹਨਾਂ ਨੇ ਆਪਦੇ ਆਪਦੇ ਲਾਏ ਆ।
ਸੈਕਰੀਫਾਈਸ ਕੀਤੇ ਹੈ ਨਾ। ਹਾਂ, ਆਪਦੇ ਕੀਤੇ ਆ। ਸਾਰੇ ਨਾਂ ਦਰਜ ਹੈ ਇਹਨਾਂ ਦੇ।
ਜੀਐਸ।
ਹਿਮਾਚਲ ਪ੍ਰਦੇਸ਼ ਦੇ, ਜਿਨ੍ਹਾਂ ਨੇ ਆਪਣੀ ਸ਼ਹੀਦੀ ਪਾਈ ਹੈ। ਇਹ ਤੋਂ ਮਸ਼ੀਨ ਗਨ। ਅੱਗੇ ਵੇਖਦੇ ਹਾਂ ਜੀ ਆਪਾਂ ਇੱਧਰ। ਇੱਧਰ ਵੇਖੋ ਜੀ, ਇੱਧਰ ਗੇਮ ਗੋਲਫ ਖੇਡ ਰਹੇ ਆ। ਲਓ ਵੇਖੋ ਜੀ, ਗੋਲਫ ਖੇਡ ਰਹੇ ਆ, ਅਮੀਰਾਂ ਦੀ ਖੇਡ ਆ ਇਹ। ਲਓ ਜੀ, ਵੇਹਣੇ ਆਪਾਂ ਮਾਰਦਾ ਸਟਿੱਕ ਜਾਏ। ਉਹ ਲੈ ਵੱਜੀ ਨਹੀਂ। ਇੱਕ ਵਾਰੀ ਲਾਉਣ ਦੇਣ, ਇਹ ਲਓ ਮਾਰਦੇ। ਬਹੁਤ ਟਾਈਮ ਲਾਈ ਜਾਂਦਾ ਬਾਈ, ਹੈ ਨਾ। ਉਹ ਲੈ ਮਾਰਿਆ ਵੇ, ਉਹ ਬਈ ਉਹ ਵੇ ਕਿੰਨੀ ਵਾਰ ਬਹੁਤ ਦੂਰ ਗਈ ਹੈ ਵੀ ਚਿੱਟੀ। ਕਮਾਲ ਹੋ ਗਈ। ਲੈ ਹੋਵੇ ਸਾਹਮਣੇ ਖੜਾ ਜੀ ਹੈਲੀਕਾਪਟਰ। ਇੱਧਰ ਵੇਖੋ ਵਿਊ, ਬਹੁਤ ਯਾਰ ਜ਼ਬਰਦਸਤ ਬਿਲਡਿੰਗ ਦਾ ਵਿਊ ਹੈ ਨਾ। ਆ ਮਾਲ ਰੋਡ ਹੀ ਹੋਣਾ ਉੱਤੇ ਕਿ ਨਹੀਂ? ਲਓ ਜੀ ਵੇਖੋ ਜੀ, ਗੋਲਫ ਦਾ ਮੈਦਾਨ ਹੈ ਇੱਧਰ ਬਣਿਆ। ਇਹ ਅਫਸਰ ਵੀ ਖੇਡਦੇ ਨੇ, ਹੈ ਨਾ, ਆਰਮੀ ਦੇ?
ਹੈ ਹੀ ਅਫਸਰ, ਖੇਡ ਹੀ ਅਫਸਰਾਂ ਦੀ ਆ।
ਉਹ ਅਫਸਰ ਖੇਡ ਰਿਹਾ ਵੱਡਾ। ਆਹ ਮਾਡਲ ਬਣਾਇਆ ਵੇਖੀ ਓਏ ਟੈਂਕ ਦਾ ਨਿੱਕਾ ਜਿਹਾ।
ਮੈਂ ਉੱਥੇ ਵੇਖਿਆ ਜਿੱਥੇ ਜਾਵਾਂ ਉੱਥੇ।
ਆਹ ਲੈ ਵੇਖੋ ਜਹਾਜ਼।
ਉੱਥੇ ਰਾਏ ਵਾਲਾ ਵੀ ਬਹੁਤ ਬਹੁਤ ਏਰੀਆ ਹੈਗਾ।
ਨੇਵੀ ਦੇ ਜਹਾਜ਼ ਵੇਖੋ।
ਚੱਲਣਾ ਕੋਈ ਇੱਧਰ ਤੇ ਖਵਾਵਾਂ ਤੁਹਾਨੂੰ ਪਰ।
ਲਓ ਜੀ ਵੇਖੋ।
ਆਪਣਾ ਕੁਰਸੀ ਦਾ ਫਰਜ਼ ਨਹੀਂ, ਕਈ ਵਾਰੀ ਅੰਦਰ।
ਲਓ, ਦੂਰ ਤੱਕ ਆਪਾਂ ਫੇਰ ਵੇਹਣੇ ਆ ਵਿਊ ਆਸੇ ਪਾਸੇ ਦਾ। ਇਹ ਆਰਮੀ ਦਾ ਹੀ ਹੈ ਸਾਰਾ ਮੈਦਾਨ। ਪਿੱਛੇ ਗੋਲਫ ਕਲੱਬ ਹੈ, ਗੋਲਫ ਗਰਾਊਂਡ। ਲਓ ਜੀ, ਫਰੰਟ ਕੈਮਰੇ ਨਾਲ ਆਪਾਂ ਵਿਊ ਵੇਖਦੇ ਹਾਂ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ ਹੁਣ। Evolution of uniform. Gulzar ਐਂ ਖੜਾ ਬੁੱਤ ਬਣ ਕੇ ਵੀ ਐਂ ਲੱਗਦਾ ਵੀ ਇਹ ਵੀ ਵਿੱਚ ਹੀ ਵਰਦੀ ਵਾਲਾ ਬੰਦਾ ਹੈ। ਹੁਣੇ ਲਿਆ, ਮੈਨੂੰ ਭੁਲੇਖਾ ਪੈਂਦਾ, ਮੈਂ ਕਿਹਾ ਆਹ ਬੰਦਾ ਅਪਡੇਟ ਕਿੱਥੋਂ ਆ ਗਿਆ ਐਡਾ। ਲੈ ਵੇਖ, ਕੀ ਲਿਖਿਆ?
ਉਹ ਇੱਥੇ
ਸਪਲੈਂਡਡ ਐਂਡ ਐਕਸੋਟਿਕ ਅਪੀਅਰੈਂਸ। ਲਓ ਜੀ।
ਰਾਜਸਥਾਨ ਦਾ।
ਮੈਨੂੰ ਉਮੀਦ ਆ ਕਿ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ। ਜੇਕਰ ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਆਪਾਂ ਅਗਲੇ ਨਵੇਂ ਵਲੌਗ ਵਿੱਚ।
ਚਲੋ ਆ ਵੀ।